ਅੱਜ ਰਾਜਾ ਸਾਹਿਬ ਆਏ ਆਪਾਂ। ਅੱਜ ਰਾਜਾ ਸਾਹਿਬ ਬਾਰੇ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਪੰਜਾਬੀ ਚ ਲਿਖਿਆ ਹੋਇਆ ਸਾਰਾ ਤੁਹਾਨੂੰ ਦੱਸਾਂਗੇ। ਤੇ ਸ਼ਹੀਦ ਜਨਾਬ ਕੰਵਰ ਰਾਜਾ ਸਾਹਿਬ ਜੀ। ਰਾਜਾ ਸਾਹਿਬ ਜੀ ਦਾ ਬੜਾ ਉੱਚਾ ਤੇ ਉੱਚਾ ਜੀਵਨ ਹੈ। ਰਾਜਾ ਸਾਹਿਬ ਜੀ ਦਾ ਜਨਮ ਪਿੰਡ ਬੱਲੋਵਾਲ ਨਾਨਕੇ ਘਰ ਸੰਨ ਅਠਾਰਾਂ ਸੌ ਬਾਹਠ ਨੂੰ ਹੋਇਆ। ਰਾਜਾ ਸਾਹਿਬ ਜੀ ਦਾ ਜੱਦੀ ਪਿੰਡ ਥਾਣਾ ਜ਼ਿਲ੍ਹਾ ਹੁਸ਼ਿਆਰਪੁਰ ਰਾਜਾ ਸਾਹਿਬ ਜੀ ਦੇ ਪਿਤਾ ਮੰਗਲ ਦਾਸ ਜੀ ਅਤੇ ਮਾਤਾ ਰਾਈ ਦੇਈ ਜੀ ਸਨ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਜੀ ਨੇ ਪਿੰਡ ਮੁਰਤਾਪੁਰ ਵਿੱਚ ਮੌਲਵੀ ਸ਼ਾਹ ਜੀ ਕੋਲੋਂ ਵਿੱਦਿਆ ਪ੍ਰਾਪਤ ਕੀਤੀ।
ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ।
ਰਾਜਾ ਸਾਹਿਬ ਜੀ ਚੌਦਾਂ ਸਾਲ ਦੀ ਉਮਰ ਵਿੱਚ ਪਿੰਡ ਮਹਿਰ ਮਹਿਰਮਪੁਰ ਵਿਖੇ ਸੰਤ ਗੰਗਾਦਾਸ ਜੀ ਦੇ ਡੇਰੇ ਵਿੱਚ ਸੰਤਾਂ ਦੀ ਮੰਡਲੀ ਦੇ ਨਾਲ ਆਏ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਫਿਰ ਅੱਗੇ ਪਿੰਡ ਚਿੰਗੜਾ ਵਿਖੇ ਬਾਬਾ ਜਵਾਹਰ ਸਿੰਘ ਜੀ ਨਾਲ ਮਿਲਾਪ ਹੋਇਆ। ਬਚਪਨ ਤੋਂ ਹੀ ਪ੍ਰਮਾਤਮਾ ਦੇ ਪ੍ਰੇਮ ਦੀ ਚੇਤਕ ਲੱਗੀ ਹੋਈ ਸੀ। ਬਾਬਾ ਜਵਾਹਰ ਸਿੰਘ ਜੀ ਦੇ ਦਰਸਾਏ ਹੋਏ ਮਾਰਗ ਦੇ ਚਲਦੇ ਪਰਮਾਤਮਾ ਨਾਲ ਇੱਕਮਿੱਕ ਹੋ ਗਏ।
ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂਨ ਮਿਲਦਾ।
ਜਿੱਥੇ ਰਾਜਾ ਸਾਹਿਬ ਜੀ ਨੇ ਨਾਨਕਿਆਂ ਨੂੰ ਤਾਰਿਆ, ਦਾਦਕਿਆਂ ਨੂੰ ਤਾਰਿਆ, ਉੱਥੇ ਪਿੰਡ ਰਾਈਪੇ ਵਿੱਚ ਗੁਰਦਾ ਗੁਰਦੁਆਰਾ ਤਖਤ ਸਾਹਿਬ ਤਾਮੀਰ ਕਰਵਾਇਆ।
ਤੇਰੀ ਦੀਦ ਨਾਲ ਮਨ ਨੂੰ ਸਕੂਨ ਮਿਲਦਾ, ਤੇਰੇ ਨਾਮ ਨਾਲ ਜਿੰਦ ਨੂੰ ਜਨੂਨ ਮਿਲਦਾ।
ਪਿੰਡ ਚਿੰਗੜਾ ਵਿਖੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਉਸਾਰਿਆ। ਪਿੰਡ ਗੁਣਾ ਗੁਣਾ ਗੁਣਾਚੌਰ ਵਿੱਚ ਗੁਰਦੁਆਰਾ ਸਰੋਵਰ ਸਾਹਿਬ ਉਸਾਰਿਆ।
ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲੋ ਨਾ ਜੀ ਸਾਬੀ ਦੇ ਜੀ ਪਰਚੇ। ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ।
ਪਿੰਡ ਗੋਸਲਾ ਦੀ ਧਰਤੀ ਤੇ ਗੁਰਦੁਆਰਾ ਮੰਜੀ ਸਾਹਿਬ ਉਸਾਰਿਆ। ਪਿੰਡ ਸੁੱਚੇ ਪਿੰਡ ਸੁੱਜੋ ਦੀ ਧਰਤੀ ਤੇ ਗੁਰਦੁਆਰਾ ਬੰਗਲਾ ਸਾਹਿਬ ਜੀ ਦੀ ਸਿਰਜਣਾ ਕੀਤੀ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਪਿੰਡ ਰਾਜਾ ਸਾਹਿਬ ਮਜਾਰਾ ਵਿਖੇ ਸੰਨ ਉੱਨੀ ਸੌ ਸੋਲਾਂ ਨੂੰ ਰਸੋਖਾਨਾ ਸਾਹਿਬ ਜੀ ਦੀ ਰਚਨਾ ਕਰਕੇ ਮਾਣ ਦਿੱਤਾ। ਇਸ ਨਗਰ ਨੂੰ ਰਾਜਾ ਸਾਹਿਬ ਜੀ ਦਾ ਮਝਾਰਾ ਕਰਕੇ ਸਾਰੀ ਦੁਨੀਆ 'ਚ ਜਾਣਿਆ ਜਾਂਦਾ ਹੈ। ਸੰਨ ਉੱਨੀ ਸੌ ਤਿੰਨ ਵਿੱਚ ਆਪ ਜੀ ਨੇ ਮਹਾਨ ਰਚਨਾ ਭਗਵਾਨ ਵਿਲਾਸ ਰਚੀ।
ਤੁਹਾਡੇ ਬਾਝੋਂ ਜਿੰਦ ਮੇਰੀ ਡਾਵਾਂ ਡੋਲੇ ਖਾਂਦੀ ਏ, ਹਰ ਪਲ ਰਾਜਾ ਦੀ ਯਾਦ ਸਤਾਉਂਦੀ ਏ।
ਤੁਸੀਂ ਇਸ ਦੇ ਨਾਮ ਤੋਂ ਸਮਝ ਸਕਦੇ ਹੋ ਕਿ ਜਿਹੜੇ ਉਹਦੇ ਨਾਲ ਰਹਿੰਦੇ ਨੇ, ਉਹੀ ਉਹਦੇ ਨਾਲ ਗੱਲ ਕਰ ਸਕਦੇ ਹਨ।
ਤੁਹਾਡੇ ਬਾਝੋਂ ਜਿੰਦ ਮੇਰੀ ਡਾਵਾਂ ਡੋਲੇ ਖਾਂਦੀ ਏ, ਹਰ ਪਲ ਰਾਜਾ ਦੀ ਯਾਦ ਸਤਾਉਂਦੀ।
ਇਸ ਵਿੱਚ ਪਰਮਾਤਮਾ ਦੀ ਉਸਤਤ, ਗੁਰੂ ਦੀ ਮਹੱਤਤਾ ਅਤੇ ਪਰਮਾਤਮਾ ਇੱਕ ਦਾ ਸੰਦੇਸ਼ ਦਿੱਤਾ। ਮਨੁੱਖ ਨੂੰ ਚੰਗਾ ਜੀਵਨ ਜਿਉਣ ਦੀ ਜਾਂਚ ਦੱਸੀ।
ਬਾਝੋਂ ਤੁਸਾਂ ਦੇ ਸਾਹਾਂ ਦੀ ਕੋਈ ਕਦਰ ਨਾ, ਜੋ ਦੀਦ ਬਾਝੋਂ ਐਵੇਂ ਗਏ ਖਰਚੇ।
ਵਹਿਮਾਂ ਭਰਮਾਂ ਦਾ ਖੰਡਨ ਕੀਤਾ। ਰਾਜਾ ਸਾਹਿਬ ਜੀ ਦੀ ਇਸ ਹੱਥ ਲਿਖਤ ਮਹਾਨ ਰਚਨਾ ਨੂੰ ਸਭ ਨੂੰ ਪੜ੍ਹਨਾ ਚਾਹੀਦਾ ਹੈ।
ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ।
ਸੰਨ ਉੱਨੀ ਸੌ ਸੱਤ ਵਿੱਚ ਰਾਜਾ ਸਾਹਿਬ ਜੀ ਦਾ ਮਿਲਾਪ ਪਟਿਆਲੇ ਵਿਖੇ ਬਾਬਾ ਸਾਹਿਬ ਦਾਸ ਜੀ ਨਾਲ ਹੋਇਆ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਵੀਹ ਅਗਸਤ ਸੰਨ ਉੱਨੀ ਸੌ ਚਾਲੀ ਨੂੰ ਰਾਜਾ ਸਾਹਿਬ ਜੀ ਦਾ ਮਝਾਰਾ ਵਿਖੇ ਆਪ ਜੋਤੀ ਜੋਤ ਸਮਾ ਗਏ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ।
ਸਤਾਰਾਂ ਭਾਦਰੋਂ ਸੰਨ ਉੱਨੀ ਸੌ ਇਕਤਾਲੀ ਨੂੰ ਰਸਤੋਖਾਨਾ ਮਝਾਰਾ ਰਾਜਾ ਸਾਹਿਬ ਵਿਖੇ ਆਪ ਜੀ ਦਾ ਸੰਸਕਾਰ ਕੀਤਾ ਗਿਆ, ਜਿਸ ਥਾਂ ਤੇ ਸੁੰਦਰ ਆਲੀਸ਼ਾਨ ਦਰਬਾਰ ਦੀ ਸਥਾਪਨਾ ਕੀਤੀ ਗਈ।
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਜੀ ਨੇ ਆਪਣੀ ਕੋਈ ਤਸਵੀਰ ਨਹੀਂ ਖਿਚਵਾਈ।
ਯਾਦ ਆਉਂਦੀ ਤੇ ਰਵਾਉਂਦੀ ਤੇ ਸਤਾਉਂਦੀ ਬੜੀ ਏ, ਹੱਕ ਤੁਹਾਡੇ ਉੱਤੇ ਆਪਣਾ ਜਤਾਉਂਦੀ ਬੜੀ ਏ।
ਆਪ ਜੀ ਦੀ ਕੋਈ ਤਸਵੀਰ ਨਹੀਂ ਹੈ। ਇਕਹੱਤਰ ਸਾਲ ਆਪ ਜੀ ਦੀ ਆਰਜ਼ਾ ਸਵਾਸ ਸਵਾਸ ਪਰਮਾਤਮਾ ਦਾ ਨਾਮ ਜਪਿਆ ਅਤੇ ਦੂਜਿਆਂ ਨੂੰ ਜਪਾਇਆ।
ਯਾਦ ਆਉਂਦੀ ਤੇ ਰਵਾਉਂਦੀ ਤੇ ਸਤਾਉਂਦੀ ਬੜੀ ਏ, ਹੱਕ ਤੁਹਾਡੇ ਉੱਤੇ ਆਪਣਾ ਜਤਾਉਂਦੀ ਬੜੀ ਏ।
ਅਨੇਕਾਂ ਹੀ ਪਰਉਪਕਾਰ ਦੇ ਕੰਮ ਕੀਤੇ ਹਨ। ਜੈ ਬਾਬਾ ਰਾਜਾ ਸਾਹਿਬ ਜੀ। ਜ਼ਰੂਰ ਆਓ ਤੁਸੀਂ ਦੋਸਤੋ।
ਜੇ ਕਿਤੇ ਮਿਲ ਜਾਓ ਤੁਸੀਂ ਮੂਸਾਪੁਰੀ ਨੂੰ, ਸਦਾ ਜਾਣਗੇ ਚਰਨ ਤੁਹਾਡੇ ਪਰਸੇ। ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ।